ਸਿੰਧੀ।
ਨਿਊ ਵਲੌਗ ਵਿੱਚ ਸਾਡਾ ਸਵਾਗਤ ਹੈ। ਅੱਜ ਮੰਮੀ ਨਵੀਂ ਰੈਸਪੀ ਤਿਆਰ ਕਰ ਰਹੀ ਹੈ, ਦੇਖੋ ਕੀ ਤਿਆਰ ਕਰ ਰਹੇ ਹੋ ਮੰਮੀ ਜੀ, ਤੁਸੀਂ ਦੱਸਿਓ।
ਮੈਂ ਅੱਜ ਪਰੌਂਠੇ ਤਿਆਰ ਕਰ ਰਹੀ ਹਾਂ ਬੇਸਣ ਵਾਲੇ।
ਬੇਸਣ ਵਾਲੇ ਪਰੌਂਠੇ, ਨਵੀਂ ਤੋਂ ਨਵੀਂ ਰੈਸਪੀ ਚੱਲਦੀ ਹੈ ਰੋਜ਼ ਘਰੇ। ਮੰਮੀ ਜੀ ਸਟਾਰਟ ਨੇ ਤੰਦੂਰ ਦੀ ਰੋਟੀ।
ਹੋਰ ਵੇਲ ਲਾਂ ਫਿਰ ਇਕੱਠੀਆਂ ਹੋ।
ਮੰਮੀ ਜੀ ਸਟਾਰਟ ਨੇ ਰੋਜ਼ ਤੰਦੂਰ ਤਪਾ ਕੇ ਤੇ ਰੋਟੀਆਂ ਲਾਉਣ ਲਈ ਤਿਆਰ ਨੇ ਬਿਲਕੁਲ।
ਫਾਇਦਾ ਲਖਵੀਰ ਕਰਦੀ ਸੀ, ਮੈਨੂੰ ਦੱਸੀ ਜਗ੍ਹਾ ਜਦ ਚਿੱਪ ਪਾਇਆ। ਮੈਂ ਹੁਣ ਤੈਨੂੰ ਦੱਸਣ ਕਿਹੜੇ ਵੇਲੇ ਆਵਾਂ ਮੈਂ? ਜਦੋਂ ਜੀ ਕਰਦਾ ਤਾਂ ਪਾ ਲੈਨੇ। ਇਹਦੇ ਤੇ ਲਾ ਲਾ।
ਅੰਮੀ ਜੀ ਇੱਧਰ ਲਿਆਓ ਮਾੜਾ ਜਿਹਾ।
ਆਈ ਆਈ ਕਰ।
ਇਹ ਨਵੀਂ ਆਈਟਮ ਤਿਆਰ ਕਰ ਰਹੇ ਨੇ ਮੰਮੀ ਜੀ। ਦੇਖੋ ਮੰਮੀ ਜੀ, ਸਾਰਾ ਵਲੌਗ ਜ਼ਰੂਰ ਦੇਖਿਓ ਆਪਣਾ ਮੰਮੀ ਜੀ ਵਾਲਾ। ਇਹ ਮਤਲਬ ਉਹ ਪੀਆ ਰੋਟੀ।
ਨਾ ਨਾ ਲਹੂਗੀ। ਲਹੂਗੀ ਵੀਹ ਮਿੰਟ ਆਈ। ਮੈਨੂੰ ਆਖੋ ਕਿਵੇਂ ਜੇ ਲਾਹੀ ਜਾਂਦੇ ਸੀ ਤੁਸੀਂ ਰੋਟੀਆਂ ਜੀਆਂ।
ਅੱਧਾ ਵਿੱਚੋਂ ਹੋ ਗਿਆ।
ਪਤਾ ਨਹੀਂ। ਹਾਂਜੀ, ਜਿਹੜੀ ਹੈਗੀ ਆ ਤਾਂ ਵਿੱਚ ਕੱਢ ਲਾਂਗੇ।
ਮੰਮੀ ਜੀ ਸੁਣਾਓ ਕੋਈ ਗੱਲ ਮੰਮੀ ਜੀ।
ਉਹ ਕਰਨ ਵਾਲਾ ਰਹਿ ਗਿਆ ਸੀ, ਉਹਦੇ ਪੋਚਾ ਦੇਣ ਵਾਲਾ ਪਿਆ ਇਹਨੂੰ।
ਰੋਟੀ ਸਕਸੈਸਫੁਲ ਹੋ ਗਈ। ਮੰਮੀ ਆਪਣੇ ਕਹਦੇ ਚੈਨਲ ਨੂੰ ਸਬਸਕ੍ਰਾਈਬ ਕਰੋ ਜ਼ਰੂਰ।
ਆਪਣੇ ਚੈਨਲ ਨੂੰ ਕਰਾਇਆ ਕਰੋ ਜਰੂਰ ਜਰੂਰ।
ਸਬਸਕ੍ਰਾਈਬ ਤੇ ਘੈਂਟ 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 ਬਲੌਗ ਆਉਣਗੇ ਐਂ ਕਹਦੇ।
ਨਵਾਂ ਤੇ ਨਵਾਂ ਆਈਟਮਾਂ ਦੇਖਿਆ ਕਰੋ। ਹੂੰ, ਘੈਂਟ ਘੈਂਟ ਬਲੌਗ ਆਉਣਗੇ, ਨਵੀਆਂ ਤੋਂ ਨਵੀਆਂ ਆਈਟਮਾਂ ਦੇਖਿਆ ਕਰੋ ਖਾਣੇ ਪੀਣੇ ਵਾਲੀਆਂ।
ਤੇ ਖਾਣੇ ਪੀਣੇ ਵਾਲੀਆਂ ਪੰਜਾਬ ਦਿਖੂ ਆਪਣੀ,
ਹੂੰ ਹੂੰ।
ਆਪਣੇ ਬਲੌਗ 'ਚ ਪੰਜਾਬ ਦਿਖੂਗਾ।
ਹੋਰ।
ਇਹਦੀ ਰੀਸ ਹੈਗੀ ਆ ਮੈਂ ਕੋਈ ਕੋਈ ਰੀਸ ਨਹੀਂ ਮੈਂ।
ਹੂੰ।
ਰੋਜ਼ ਨਵੀਂ ਆਈਟਮ ਤਿਆਰ ਕਰ ਦਿੰਦੇ ਆਪਾਂ।
ਇਹ ਪਹਿਲੀਆਂ ਸੀ ਪਹਿਲਾਂ, ਹੁਣ ਦੇਖੀ ਤੂੰ ਪਰੌਂਠੇ ਪੱਕਦੇ। ਇੱਧਰ ਦੇਖੀ ਲੈ ਕੇ ਪੱਕੀ ਜਾਂਦਾ।
ਪੀਜ਼ਾ ਰੋਟੀ ਅੰਮੀ ਜੀ, ਪੀਜ਼ਾ ਰੋਟੀ, ਪੀਜ਼ਾ ਰੋਟੀ ਤਿਆਰ ਹੋ ਰਹੀਆਂ ਨੇ।
ਹੂੰ। ਬਸ ਮਾੜੀ ਵੱਧ
ਰੋਜ਼ ਨਾ ਰੋਜ਼ ਨਵੀਂ ਨਵੀਂ ਰੈਸਪੀ ਤਿਆਰ ਕਰਿਆ ਕਰਾਂਗੇ।
ਪਹਿਲਾਂ ਪਹਿਲੀ ਰੋਟੀ ਸੀ, ਦੋ ਰੋਟੀਆਂ ਸੀ ਨਾ ਪਹਿਲੀਆਂ ਹੀ, ਪਤਾ ਨਹੀਂ ਲੱਗਾ। ਹੁਣ ਦੇਖੀ ਤੂੰ ਰੋਟੀਆਂ ਪੱਕ ਤਵਾ ਲਾ ਦੇ ਹੱਥ ਕਿ ਸੋਹਣਾ ਹੀ ਲੱਗਦਾ ਨਾ ਲਾਵਾਂ।
ਰੋਟੀ ਬਹੁਤ ਘੈਂਟ ਆ ਰਹੀ ਹੈ ਅੱਜ, ਪੀਜ਼ਾ ਰੋਟੀ ਸੋਹਣੀ ਬਹੁਤ ਲੱਗ ਰਹੀ ਹੈ ਨਾ। ਪੀਜ਼ਾ ਰੋਟੀ ਤਿਆਰ ਹੋ ਰਹੀ ਆ, ਮੰਮੀ ਜੀ ਤਿਆਰ ਕਰ ਰਹੇ ਨੇ ਪੀਜ਼ਾ ਰੋਟੀ।
ਪੀਜ਼ਾ ਰੋਟੀ ਕਰਾਂਗੇ ਤਿਆਰ ਹੁਣ, ਪੀਜ਼ਾ ਰੋਟੀ ਤਿਆਰ ਕਰਿਆ ਕਰਾਂਗੇ।
ਹੈਂ,
ਇੱਕ ਦਿਨ ਨਾ ਮੈਂ ਫੇਰ ਦੁਬਾਰਾ ਉਹ ਕਰ ਪੋਚਾ ਦਊਂ ਸਮਾਰ ਕੇ। ਸੋਹਣੀਆਂ ਆਉਂਦੀਆਂ ਨੇ ਵਿੱਚ ਰੋਟੀਆਂ।
ਬਹੁਤ ਘੈਂਟ ਆ ਰਹੀਆਂ। ਆਉਣ ਵਾਲੇ ਟਾਈਮ 'ਚ ਤਾਂ ਮੈਨੂੰ ਲੱਗਦਾ ਇਹ ਵੀ ਨਹੀਂ ਬਣਨੀ ਕਿਸੇ ਤੋਂ।
ਹੂੰ।
ਆਉਣ ਵਾਲੇ ਟਾਈਮ 'ਚ ਤਾਂ ਮੈਨੂੰ ਲੱਗਦਾ ਕਿਹੜਾ ਤੰਦੂਰ,
ਤੰਦੂਰ ਦੀ ਰੋਟੀ ਪਸੰਦ ਹੀ ਨਹੀਂ ਹੈਗੀ ਕਿਸੇ ਨੂੰ।
ਇਹਦੇ ਮੱਥੇ ਮੱਥਾ ਲੋਕ ਵੀ ਮੱਥਾ ਮਾਰਨਾ ਪੈਂਦਾ ਪਾਉਣ ਨੂੰ।
ਹੂੰ, ਪਸੰਦ ਹੀ ਨਹੀਂ ਰੋਟੀ ਹੁਣ ਤਾਂ ਜਵਾਕ ਪਸੰਦ ਨਹੀਂ ਕਰਦੇ ਰੋਟੀ ਤੰਦੂਰ ਦੀ, ਜਿਹੜੇ ਪਹਿਲਾਂ ਉਹ ਲੋਕ ਪਸੰਦ ਕਰਦੇ ਰੋਟੀ।
ਬਾਕੀ ਘੰਟਾ ਤਪਾਉਣਾ ਵੀ ਐਂ ਮੱਥਾ ਮਾਰਨਾ।
ਉਹ ਗੈਸਾਂ ਦੀਆਂ ਰੋਟੀਆਂ ਚੱਲ ਪਈਆਂ। ਦੇਸੀ ਰੋਟੀ ਹੁਣ ਪਸੰਦ ਨਹੀਂ ਕਿਸੇ ਨੂੰ।
ਇਹ ਆਪਾਂ ਵੀ ਫਿਰ ਆਪਾਂ ਪੁਰਾਣਾ ਪੰਜਾਬ ਦਿਖਾਵਾਂਗੇ ਨਾ।
ਹੂੰ।
ਆਪਣੇ ਆਪਾਂ ਪੁਰਾਣਾ ਪੰਜਾਬ ਦਿਖਾਉਣਾ।
ਉਹ ਹੁਣ ਪੁਰਾਣੇ ਪਹਿਲਾਂ ਵਾਲੀਆਂ ਗੈਸਾਂ ਦੀਆਂ ਰੋਟੀਆਂ ਬਾਹਲੀਆਂ ਅੱਗੇ ਲੋਕਾਂ ਨੂੰ। ਪਹਿਲਾਂ ਹੁੰਦੀਆਂ ਸੀ ਐਂ ਰੋਟੀਆਂ, ਨਾਲ ਦਹੀਂਆਂ ਮੱਖਣੀਆਂ, ਨਾਲ ਬੇਸਣ ਦੀਆਂ ਰੋਟੀਆਂ, ਤੰਦੂਰ ਦੀਆਂ ਲਾਈਆਂ ਹੋਈਆਂ।
ਇਹ ਮੈਨੂੰ ਲੱਗਦਾ ਆਉਣ ਵਾਲੇ ਟਾਈਮ 'ਚ ਜਮੀ ਕੁਛ ਨਹੀਂ ਰਹਿਣਾ।
ਹੂੰ, ਜਾਣਨਾ ਹੀ ਨਹੀਂ, ਜਾਣਨਾ ਹੀ ਨਹੀਂ।
ਹੁਣ ਹਾਂ, ਹੁਣ ਤਾਂ ਗੈ ਜਿਹੜਾ ਗੈਸ ਆ ਉਹ ਵੀ ਦੂਜੇ ਹੁਣ ਤਾਂ ਉਹ ਆਉਣ ਲੱਗ ਗਿਆ ਬਿਜਲੀ ਵਾਲੇ ਉਹ ਲਾ ਲਓ।
ਚੁੱਲ੍ਹੇ ਬਿਜਲੀ ਵਾਲੇ ਆ ਗਏ, ਗੈਸਾਂ ਦੀਆਂ ਰੋਟੀਆਂ ਚੱਲ ਪਈਆਂ। ਆਹ ਤਾਂ ਹੁਣ ਕਿਸੇ ਨੂੰ ਪਤਾ ਹੀ ਨਹੀਂ ਵੀ ਤੰਦੂਰ ਦੀ ਰੋਟੀ ਜਵਾਕਾਂ ਨੂੰ। ਹੁਣ ਤਾਂ ਜਿਹੜੇ ਪਹਿਲਾਂ ਵਾਲੇ ਆ ਬਸ ਉਹ ਹੀ ਰੋਟੀ ਜਾਣਦੇ ਆ ਤੰਦੂਰ ਦੀ ਤਾਂ। ਉਹਨਾਂ ਪਤਾ ਨੀ ਕਿੰਨੇ ਕੁ ਲਾਈ ਸੀ
ਹੂੰ।
ਜਿਹੜੇ ਨੇ ਕੱਲ੍ਹ ਲਾਈਆਂ ਸੀ ਰੋਟੀਆਂ, ਪਤਾ ਨੀ ਕਿੰਨਾ ਕੁ ਲਾਈ ਸੀ ਉਹਨੇ। ਕੋਈ ਸ਼ੰਕਾ ਕਿੱਥੇ ਆਉਂਦਾ ਹੈ।
ਰੋਟੀਆਂ ਹੋ ਗਈਆਂ ਤਿਆਰ?
ਹੋ ਗਈ ਪੁੱਤ, ਸਭ ਤਿਆਰ ਹੈ। ਚਲੋ।
ਚੱਕੋ ਜੀ, ਤਿਆਰ ਨੇ ਸਾਰੀਆਂ ਰੋਟੀਆਂ ਤੰਦੂਰੀ ਆਪਣੀਆਂ। ਆਹ ਕੀ ਬਣਾਇਆ, ਰਾਇਤਾ?
ਹੂੰ, ਇਹ ਰਾਇਤਾ ਹੈ।
ਲਓ ਦਾਦਾ ਜੀ, ਰੋਟੀ, ਨਵੀਂ ਆਈਟਮ।
ਵੀਡੀਓ ਸਾਰੀ ਜ਼ਰੂਰ ਜ਼ਰੂਰ ਦੇਖਿਓ ਤੇ ਸਾਰਿਆਂ ਦਾ ਧੰਨਵਾਦ।